ਮੈਂ ਲੋਕਾਂ ਦਾ ਭਲਾ ਕਰਨਾ ਜੀ, ਜਿਹੜੇ ਲੋਕੀ ਗਰੀਬ ਆ, ਠੀਕ ਨਹੀਂ, ਮੈਂ ਆਪਣੀ ਜੇਬ 'ਚੋਂ ਹੀ ਪੈਸੇ ਖਰਚ ਦੂੰਗਾ, ਠੀਕ ਨਹੀਂ, ਘਰੇ ਲੈ ਕੇ ਮੇਰੇ ਜਾਂ ਘਰ ਬਣ ਕੇ ਸਾਰਾ ਕੁਝ ਹੋ ਗਿਆ, ਫਿਰ ਕੀ ਕਰਨਾ ਪੈਸਾ? ਮੈਂ ਲਾ ਦੂੰਗਾ ਜਿੰਨਾ ਪੈਸਾ ਆਇਆ। ਆਪਾਂ ਅੱਜ ਰੱਬ ਦੇ ਡਰ ਕੇ ਕਹਿੰਦੇ ਆ, ਜਿੰਨੇ ਮੈਂ ਜੇਬ 'ਚੋਂ ਹੋਗਾ ਓਨੇ ਕਰੂੰਗਾ ਗਰੀਬਾਂ ਦੀ ਮਦਦ।
ਮੈਂ ਨਰੇਸ਼ ਜੀ ਇੱਕ ਰੀਲ ਦੇਖੀ ਹੈ ਤੁਹਾਡਾ, ਮੈਨੂੰ ਪਤਾ ਲੱਗਾ ਕਿ ਤੁਸੀਂ ਦਿਹਾੜੀ ਕਰਦੇ ਹੋ, ਤੁਹਾਡੀ 500 ਰੁਪਇਆ ਦਿਹਾੜੀ ਹੈ। ਠੀਕ ਹੈ, ਇੱਥੇ ਲੋਕਾਂ ਦੀ 5-5 ਲੱਖ ਵੀ ਹੁੰਦੀ ਹੈ।
ਹਾਂਜੀ ਵੀਰੇ।
ਠੀਕ ਹੈ, ਪਰ ਮੈਂ ਨਹੀਂ ਦੇਖਿਆ, ਪਰ ਮੈਂ ਤੁਹਾਡੀ ਇੱਕ ਰੀਲ ਦੇਖੀ ਹੈ, ਤੁਸੀਂ ਉੱਥੇ ਬੱਚਿਆਂ ਨੂੰ ਕਹਿ ਰਹੇ ਹੋ ਕਿ ਤੁਸੀਂ ਪ੍ਰੈਕਟਿਸ ਕਰੋ ਉਹਦੀ, ਕੀ ਕਹਿੰਦੇ, ਭਲਵਾਨੀ ਦੀ, ਜਿੰਨਾ ਪੈਸਾ ਲੱਗਾ ਮੈਂ ਤੁਹਾਨੂੰ ਦਊਂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਦਊਂਗਾ, ਮੈਂ ਕਿਹਾ ਜੇਬ 'ਚ ਦਊਂਗਾ।
ਮੈਂ ਤੁਹਾਨੂੰ ਇਸ ਚੀਜ਼ ਨੂੰ ਲੈ ਕੇ ਮੈਂ ਬਹੁਤ ਖੁਸ਼ ਹੋਇਆ ਕਿ ਜਿਹੜੇ ਲੋਕਾਂ ਨੂੰ 5-5 ਲੱਖ ਰੁਪਏ ਵੀ ਦਿਹਾੜੀ ਹੈ, ਉਹ ਨਹੀਂ ਅੱਗੇ ਆਉਂਦੇ ਤੇ ਤੁਸੀਂ ਅੱਗੇ ਆਏ ਹੋਏ ਹੋ।
ਮੈਂ ਕਿਹਾ ਉਹ ਤਾਂ ਆਇਆ ਭਾਜੀ ਅੱਗੇ। ਮੈਂ ਕਿਹਾ ਦੇਖੋ ਯਾਰ, ਅੱਜ ਦੇ ਲੋਕ ਜਿਹੜੀ ਨਸ਼ੇ ਜਵਾਨੀ ਨਾ, ਨਸ਼ਿਆਂ ਨੇ ਮਰ ਕੇ ਬੁੱਕ। ਮੈਂ ਕਿਹਾ ਤੁਸੀਂ ਇੱਦਾਂ ਦਾ ਕੰਮ ਨਹੀਂ ਕਰਨਾ। ਹਾਂ, ਤੁਹਾਨੂੰ ਜਿਹੜੇ ਬਦਾਮ ਬਦੂਮ ਆ, ਜਿਹੜਾ ਤੁਹਾਡਾ ਜਿੰਨਾ ਖਰਚਾ ਹੈਗਾ ਉਹਦਾ ਮੈਂ ਦੇਣ ਦਾ ਹੱਕਦਾਰ ਹੋਊਂਗਾ, ਚਾਹੇ ਜੇਬ 'ਚ ਦਊਂਗਾ, ਚਾਹੇ ਮੈਂ ਦਿਹਾੜੀ ਕਰਕੇ ਦਵਾਂ ਤੁਹਾਨੂੰ, ਚਾਹੇ ਮੈਂ ਚਾਰ ਦਿਹਾੜੀ ਕਿਸੇ ਲਾ ਕੇ ਮੈਂ 2000 ਰੁਪਏ ਉਹ ਵੀ ਦੇ ਦੂੰਗਾ, ਪਰ ਤੁਸੀਂ ਆਹ ਕੰਮ ਨਹੀਂ ਕਰਨਾ। ਮੈਂ ਦੇ ਆ 2000 ਰੁਪਏ ਪਰਸੋਂ ਦੇ ਆਊਂ, ਝੂਠ ਬੋਲਦਾ ਆਪਣੇ ਕੋਲੋਂ, ਆਪਣੀ ਜੇਬ 'ਚੋਂ 2000 ਰੁਪਏ ਦੇ ਆ। ਇਹ ਤੋਂ ਪੇਟੀਐਮ ਕਰਵਾਇਆ ਮੁੰਡੇ ਦੇ ਮੈਂ।
ਤੇ ਨਰੇਸ਼ ਜੀ, ਜਿਹੜੇ ਤੁਸੀਂ ਆ ਦਿਹਾੜੀ ਕਰਦੇ ਸੀ ਪਹਿਲਾਂ, ਹੁਣ ਵੀ ਕਰ ਰਹੇ ਹੋ ਕਿ ਛੱਡ ਚੁੱਕੇ ਹੋ?
ਨਾ ਵੀਰੇ, ਮੈਂ ਕਰ ਲੂੰਗਾ ਹੁਣ ਵੀ, ਮੈਨੂੰ ਕੋਈ ਕਵੇ।
ਨਹੀਂ, ਕਰ ਰਹੇ ਹੋ ਕਿ ਛੱਡ ਦਿੱਤੀ ਹੋਈ ਹੈ?
ਹੁਣ ਤਾਂ ਛੱਡਤੀ ਵੀਰੇ ਮੈਂ।
ਨਰੇਸ਼ ਜੀ ਬਿਗ ਬੋਸ ਤੇ ਵੀ ਜਾਣਾ ਚਾਹ ਰਹੇ ਸੀ,
ਹਾਂਜੀ ਵੀਰੇ, ਮੈਂ ਬਿਗ ਬੋਸ ਵੀ ਜਾਣਾ। ਮੈਂ ਕਿਹਾ ਸੁਣ ਲਵੇ ਪਰਮਾਤਮਾ ਮੇਰੀ।
ਕੀ ਕਰੋਗੇ ਬਿਗ ਬੋਸ ਤੇ ਜਾ ਕੇ? ਉੱਥੇ ਤਾਂ ਦੂਜੇ ਦਿਨ ਕੋਈ ਨਾ ਕੋਈ ਪੰਗਾ ਚੱਲਦਾ ਰਹਿੰਦਾ।
ਕੋਈ ਚੱਕਰ ਨਹੀਂ ਵੀਰੇ, ਹੁਣ ਆਪਣੇ ਲਈ ਕੁਛ ਕਰਨਾ ਤਾਂ ਪੈਂਦਾ ਹੀ ਵੀਰ ਜੀ। ਉਹ ਤਾਂ ਚਲੇ ਜਾਂਦੇ ਨੇ ਮੂਹਰੇ ਲਿਆਉਣਾ, ਇੱਕ ਆਸੀ ਲੋਕਾਂ ਨੂੰ ਹਸਾਉਣਾ ਜੀ, ਜਿਹੜਾ ਚਲੇ ਜਾਂਦੇ ਜੀ।
ਤੇ ਅਗਰ ਤੁਹਾਨੂੰ ਤੁਸੀਂ ਕਹਿੰਦੇ ਹੋ ਕਿ ਜਿਹੜਾ ਨੰਨੀ ਡੌਨ ਤੋਂ ਐਮਐਲਏ ਬਣਿਆ ਗਿਆ ਹੈ, ਐਮਐਲਏ ਬਣਨ ਤੋਂ ਬਾਅਦ ਤੁਸੀਂ ਕੀ ਕਰੋਗੇ?
ਹਾਂਜੀ।
ਲੋਕਾਂ ਦਾ ਭਲਾ ਕਰੋਗੇ ਕਿ ਰੀਲਸ ਦੇ ਉੱਪਰ ਜ਼ਿਆਦਾ ਫੋਕਸ ਕਰੋਗੇ?
ਨਾ ਨਾ ਜੀ, ਮੈਂ ਲੋਕਾਂ ਦਾ ਭਲਾ ਕਰਨਾ ਜੀ, ਜਿਹੜੇ ਲੋਕੀ ਗਰੀਬ ਆ, ਠੀਕ ਨਹੀਂ, ਮੈਂ ਆਪਣੀ ਜੇਬ 'ਚੋਂ ਹੀ ਪੈਸੇ ਖਰਚ ਦੂੰਗਾ, ਠੀਕ ਨਹੀਂ, ਘਰੇ ਲੈ ਕੇ ਮੇਰੇ ਜਾਂ ਘਰ ਬਣ ਕੇ ਸਾਰਾ ਕੁਛ ਹੋ ਗਿਆ, ਫਿਰ ਕੀ ਕਰਨਾ ਪੈਸਾ? ਮੈਂ ਲਾ ਦੂੰਗਾ ਜਿੰਨਾ ਪੈਸਾ ਆਇਆ। ਆਪਾਂ ਅੱਜ ਰੱਬ ਦੇ ਡਰ ਕੇ ਕਹਿੰਦੇ ਆ, ਜਿੰਨੇ ਮੈਂ ਜੇਬ 'ਚੋਂ ਹੋਗਾ ਓਨੇ ਕਰੂੰਗਾ ਗਰੀਬਾਂ ਦੀ ਮਦਦ।
ਮੈਂ ਨਰੇਸ਼ ਜੀ ਇੱਕ ਰੀਲ ਦੇਖੀ ਹੈ ਤੁਹਾਡਾ, ਮੈਨੂੰ ਪਤਾ ਲੱਗਾ ਕਿ ਤੁਸੀਂ ਦਿਹਾੜੀ ਕਰਦੇ ਹੋ, ਤੁਹਾਡੀ 500 ਰੁਪਇਆ ਦਿਹਾੜੀ ਹੈ। ਠੀਕ ਹੈ, ਇੱਥੇ ਲੋਕਾਂ ਦੀ 5-5 ਲੱਖ ਵੀ ਹੁੰਦੀ ਹੈ।
ਹਾਂਜੀ ਵੀਰੇ।
ਠੀਕ ਹੈ, ਪਰ ਮੈਂ ਨਹੀਂ ਦੇਖਿਆ, ਪਰ ਮੈਂ ਤੁਹਾਡੀ ਇੱਕ ਰੀਲ ਦੇਖੀ ਹੈ, ਤੁਸੀਂ ਉੱਥੇ ਬੱਚਿਆਂ ਨੂੰ ਕਹਿ ਰਹੇ ਹੋ ਕਿ ਤੁਸੀਂ ਪ੍ਰੈਕਟਿਸ ਕਰੋ ਉਹਦੀ, ਕੀ ਕਹਿੰਦੇ, ਭਲਵਾਨੀ ਦੀ, ਜਿੰਨਾ ਪੈਸਾ ਲੱਗਾ ਮੈਂ ਤੁਹਾਨੂੰ ਦਊਂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੈਂ ਦਊਂਗਾ, ਮੈਂ ਕਿਹਾ ਜੇਬ 'ਚ ਦਊਂਗਾ।
ਮੈਂ ਤੁਹਾਨੂੰ ਇਸ ਚੀਜ਼ ਨੂੰ ਲੈ ਕੇ ਮੈਂ ਬਹੁਤ ਖੁਸ਼ ਹੋਇਆ ਕਿ ਜਿਹੜੇ ਲੋਕਾਂ ਨੂੰ 5-5 ਲੱਖ ਰੁਪਏ ਵੀ ਦਿਹਾੜੀ ਹੈ, ਉਹ ਨਹੀਂ ਅੱਗੇ ਆਉਂਦੇ ਤੇ ਤੁਸੀਂ ਅੱਗੇ ਆਏ ਹੋਏ ਹੋ।
ਮੈਂ ਕਿਹਾ ਉਹ ਤਾਂ ਆਇਆ ਭਾਜੀ ਅੱਗੇ। ਮੈਂ ਕਿਹਾ ਦੇਖੋ ਯਾਰ, ਅੱਜ ਦੇ ਲੋਕ ਜਿਹੜੀ ਨਸ਼ੇ ਜਵਾਨੀ ਨਾ, ਨਸ਼ਿਆਂ ਨੇ ਮਰ ਕੇ ਬੁੱਕ। ਮੈਂ ਕਿਹਾ ਤੁਸੀਂ ਇੱਦਾਂ ਦਾ ਕੰਮ ਨਹੀਂ ਕਰਨਾ। ਹਾਂ, ਤੁਹਾਨੂੰ ਜਿਹੜੇ ਬਦਾਮ ਬਦੂਮ ਆ, ਜਿਹੜਾ ਤੁਹਾਡਾ ਜਿੰਨਾ ਖਰਚਾ ਹੈਗਾ ਉਹਦਾ ਮੈਂ ਦੇਣ ਦਾ ਹੱਕਦਾਰ ਹੋਊਂਗਾ, ਚਾਹੇ ਜੇਬ 'ਚ ਦਊਂਗਾ, ਚਾਹੇ ਮੈਂ ਦਿਹਾੜੀ ਕਰਕੇ ਦਵਾਂ ਤੁਹਾਨੂੰ, ਚਾਹੇ ਮੈਂ ਚਾਰ ਦਿਹਾੜੀ ਕਿਸੇ ਲਾ ਕੇ ਮੈਂ 2000 ਰੁਪਏ ਉਹ ਵੀ ਦੇ ਦੂੰਗਾ, ਪਰ ਤੁਸੀਂ ਆਹ ਕੰਮ ਨਹੀਂ ਕਰਨਾ। ਮੈਂ ਦੇ ਆ 2000 ਰੁਪਏ ਪਰਸੋਂ ਦੇ ਆਊਂ, ਝੂਠ ਬੋਲਦਾ ਆਪਣੇ ਕੋਲੋਂ, ਆਪਣੀ ਜੇਬ 'ਚੋਂ 2000 ਰੁਪਏ ਦੇ ਆ। ਇਹ ਤੋਂ ਪੇਟੀਐਮ ਕਰਵਾਇਆ ਮੁੰਡੇ ਦੇ ਮੈਂ।
ਤੇ ਨਰੇਸ਼ ਜੀ, ਜਿਹੜੇ ਤੁਸੀਂ ਆ ਦਿਹਾੜੀ ਕਰਦੇ ਸੀ ਪਹਿਲਾਂ, ਹੁਣ ਵੀ ਕਰ ਰਹੇ ਹੋ ਕਿ ਛੱਡ ਚੁੱਕੇ ਹੋ?
ਨਾ ਵੀਰੇ, ਮੈਂ ਕਰ ਲੂੰਗਾ ਹੁਣ ਵੀ, ਮੈਨੂੰ ਕੋਈ ਕਵੇ।
ਨਹੀਂ, ਕਰ ਰਹੇ ਹੋ ਕਿ ਛੱਡ ਦਿੱਤੀ ਹੋਈ ਹੈ?
ਹੁਣ ਤਾਂ ਛੱਡਤੀ ਵੀਰੇ ਮੈਂ, ਹੁਣ ਨਹੀਂ ਕਰਦਾ ਜੀ।
ਤੇ ਨਰੇਸ਼ ਜੀ ਦੇਖੋ, ਆਪਾਂ ਜਦੋਂ ਕੋਈ ਰੀਲ ਪਾਉਂਦੇ ਆ ਤੇ ਦੇਖੋ ਤੁਹਾਨੂੰ ਪੋਜ਼ਿਟਿਵ ਕਮੈਂਟ ਵੀ ਆਉਂਦੇ ਆ, ਨੈਗੇਟਿਵ ਕਮੈਂਟ ਵੀ ਆਉਂਦੇ ਆ।
ਹਾਂਜੀ।
ਪੋਜ਼ਿਟਿਵ ਕਮੈਂਟ ਦੇਖ ਕੇ ਤਾਂ ਬੰਦਾ ਬਹੁਤ ਖੁਸ਼ ਹੁੰਦਾ, ਪਰ ਕਦੀ ਹੋਇਆ ਨਹੀਂ ਨੈਗੇਟਿਵ ਕਮੈਂਟ ਦੇਖ ਕੇ ਕਿ ਯਾਰ ਮੈਂ ਇੰਨੀ ਮਿਹਨਤ ਕਰ ਰਿਹਾ ਤੇ ਲੋਕੀ ਮੈਨੂੰ ਗਲਤ ਕਮੈਂਟ ਕਰ ਰਹੇ ਨੇ?
ਹਾਂਜੀ। ਮੈਂ ਵੀਰੇ ਉਹ ਚੀਜ਼ਾਂ ਮੈਂ ਜਾਂਦਾ ਨਹੀਂ, ਕਿਉਂਕਿ ਉਹ ਬੰਦੇ ਸੋਚਣੀ ਆ। ਹੁਣ ਉਹ ਬੰਦੇ ਨੂੰ ਸੋਚਣਾ ਚਾਹੀਦਾ ਬਈ ਯਾਰ ਚੱਲ ਇਹਨੂੰ ਕਿਹੜਾ ਸ਼ੌਂਕ ਆ, ਇਹਨੇ ਆਪਣਾ ਘਰ ਪਾਉਣਾ। ਅੱਧੇ ਲੋਕ ਤਾਂ, ਅੱਧਾ ਸ਼ਹਿਰ ਤਾਂ ਵੀਰੇ ਉਹਨਾਂ ਬਹੁਤ ਕੁਛ ਆ, ਚੱਲ ਬਈ ਨਰੇਸ਼ ਦਾ ਘਰ ਪੈ ਰਿਹਾ, ਸਾਨੂੰ ਬਹੁਤ ਖੁਸ਼ੀ ਆ, ਜਿੰਨੇ ਜੋਗੀ ਮਦਦ ਅਸੀਂ ਕਰਾਂਗੇ। ਬਹੁਤ ਵੀਰੇ ਬੈਠੇ ਮੇਰੇ, ਉਹ ਕਹਿੰਦਾ ਤੂੰ ਸਟਾਰਟ ਕਰ, ਕੋਈ ਚੱਕਰ ਨਹੀਂ। ਮੈਂ ਵੀਰੇ ਉਹ ਕਮੈਂਟ ਨੂੰ ਪੜ੍ਹਦਾ ਨਹੀਂ ਕਦੀ ਵੀ, ਮੈਂ ਚੰਗੇ ਕਮੈਂਟ ਪੜ੍ਹਦਾ। ਮੈਂ ਕਿਹਾ ਵੀਰੇ, ਮੈਂ ਇੱਕ ਰੀਲ ਪਾਈ ਸੀ, ਮੈਂ ਕਿਹਾ ਵੀਰੇ ਤੁਹਾਡੀ ਸੋਚਣੀ ਹੋਰ ਆ, ਕੋਈ ਚੱਕਰ ਨਹੀਂ, ਮੈਂ ਆਪਣੀ ਮਿਹਨਤ ਨਾਲ, ਮੈਨੂੰ ਪਤਾ, ਰੱਬ ਨੂੰ ਪਤਾ ਮੈਂ ਕਿਹੜੇ ਹਾਲਾਤਾਂ 'ਚੋਂ ਪਲਿਆ।
ਤੇ ਹੁਣ ਨਰੇਸ਼ ਜਿਹੜਾ ਖਰੜ ਵਾਲਾ ਹੈ, ਉਹਦੇ ਕਿੰਨੇ ਫੋਲੋਵਰ ਹੋ ਚੁੱਕੇ Instagram ਦੇ ਉੱਤੇ?
ਮੇਰੇ ਹੋ ਗਏ ਵੀਰ ਜੀ 21,700।
ਤੇ ਜਲਦੀ ਨਰੇਸ਼ ਖਰੜ ਵਾਲਾ ਮਿਲੀਅਨ ਦੇ ਵਿੱਚ ਜਾਏਗਾ?
ਹਾਂਜੀ, ਆਉਣ ਵਾਲੇ ਟਾਈਮ 'ਚ ਜਾਊਂਗਾ ਵੀਰ ਜੀ ਮੈਂ।